ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਜਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab ਟੁਡੇ Channel. ਆਓ ਮਾਰਦੇ ਹਾਂ ਅੱਜ ਦੀਆਂ ਕੁਝ ਖਾਸ-ਖਾਸ ਖਬਰਾਂ ਤੇ ਇੱਕ ਨਜ਼ਰ। ਨਵਾਂਸ਼ਹਿਰ 'ਚ ਬਲਾਚੌਰ ਦੇ ਕੋਲ ਇੱਕ ਭਿਆਨਕ ਹਾਦਸਾ ਹੋਇਆ ਹੈ। ਭਾਰਤੀ ਫੌਜ ਦਾ ਇੱਕ ਟਰੱਕ ਦੋ ਕਾਰਾਂ ਡਸਟਰ ਅਤੇ ਮਾਂਝਾ ਦੇ ਨਾਲ ਟਕਰਾ ਗਿਆ। ਹਾਦਸੇ ਵਿੱਚ ਇੱਕ ਕਾਰ ਸਵਾਰ ਦੀ ਮੌਤ ਹੋਈ ਹੈ। ਪੁਲਿਸ ਮੁਤਾਬਕ ਇੰਡੀਕਾ ਮਾਂਝਾ ਕਾਰ ਦੀ ਤੇਜ਼ ਰਫ਼ਤਾਰ ਕਰਕੇ ਇਹ ਹਾਦਸਾ ਵਾਪਰਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਫੌਜੀ ਟਰੱਕ ਸ਼ਿਮਲੇ ਤੋਂ ਮਾਧੋਪੁਰ ਨੂੰ ਜਾ ਰਿਹਾ ਸੀ। ਉਸ ਵਿੱਚ 5 ਜਵਾਨ ਸਵਾਰ ਸਨ। ਜਦੋਂ ਉਹ ਨਵਾਂਸ਼ਹਿਰ ਤੋਂ ਰੋਡ ਬਲਾਚੌਰ ਨੇੜੇ ਪਹੁੰਚੇ ਤਾਂ ਬਲਾਚੌਰ ਤੋਂ ਰੋਪੜ ਵੱਲ ਨੂੰ ਜਾ ਰਹੀ ਤੇਜ਼ ਰਫ਼ਤਾਰ ਇੰਡੀਕਾ ਮਾਂਝਾ ਤੇ ਡਸਟਰ ਗੱਡੀ ਨਾਲ ਟਕਰਾ ਗਈ। ਟੱਕਰ ਇੰਨੀ ਭਿਆਨਕ ਸੀ ਕਿ ਮਾਂਝਾ ਕਾਰ ਤਬਾਹ ਹੋ ਗਈ ਅਤੇ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਡਸਟਰ ਵਿੱਚ ਸਵਾਰਾਂ ਦਾ ਬਚਾਅ ਹੋ ਗਿਆ ਹੈ। ਹਾਦਸੇ ਕਾਰਨ ਸੜਕ ਤੇ ਲੰਮਾ ਜਾਮ ਲੱਗ ਗਿਆ।
ਇੱਕ ਗੱਡੀ ਹੈ ਜਿਹੜੀ ਇੰਡੀਗੋ, ਉਹ ਜਲੰਧਰ ਵਾਲੀ ਸਾਈਡ ਤੋਂ ਆ ਰਹੀ ਸੀਗੀ। ਦੂਜੇ ਪਾਸੇ ਆਰਮੀ ਦਾ ਜਿਹੜਾ ਵੱਡਾ ਟਰੱਕ ਆ, ਉਹ ਆ ਰਿਹਾ ਸੀ ਇੱਧਰੋਂ ਰੋਪੜ ਵਾਲੀ ਸਾਈਡ ਤੋਂ। ਜਿਹੜੀ ਇੰਡੀਗੋ ਕਾਰ ਵਾਲਾ ਇਕੱਲਾ ਬੰਦਾ ਉਹਨੂੰ ਚਲਾ ਰਿਹਾ ਸੀ, ਇੱਕ ਬੰਦਾ ਉਹ ਤੇਜ਼ ਸਪੀਡ ਤੇ ਸੀ, ਉਹਨੇ ਇੱਕ ਗੱਡੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਿੱਧੀ ਟੱਕਰ ਜਿਹੜੀ ਆ ਉਹਦੀ ਆਰਮੀ ਵਾਲੀ ਗੱਡੀ ਟਰੱਕ ਨਾਲ, ਆਰਮੀ ਦੇ ਨਾਲ ਹੋ ਗਈ ਹੈ ਸਿੱਧੀ ਟੱਕਰ, ਜਿਹਦੇ 'ਚ ਉਸ ਗੱਡੀ ਦਾ ਕਾਫੀ ਨੁਕਸਾਨ ਹੋਇਆ। ਉਹਦੇ 'ਚ ਉਸ ਬੰਦੇ ਦੀ ਜਿਹੜੀ ਡੈਥ ਹੋ ਗਈ ਹੈ ਜਿਹੜਾ ਗੱਡੀ ਚਲਾ ਰਿਹਾ ਸੀ। ਨਹੀਂ, ਹੋਰ ਇੱਕ ਮਾਈਨਰ ਜਿਹਾ ਸੀਗਾ ਉਹ, ਜਦੋਂ ਆਰਮੀ ਦੇ ਟਰੱਕ ਕੋਈ ਤਾਂ ਪਿੱਛੇ ਗੱਡੀ ਆ ਰਹੀ ਸੀਗੀ ਕੋਈ ਛੋਟੀ ਜਿਹੀ, ਉਹ ਕੋਈ ਜ਼ਿਆਦਾ ਨਹੀਂ ਹੈ, ਬਿਲਕੁਲ ਮਾਈਨਰ ਜਿਹਾ ਸਕ੍ਰੈਚ, ਉਹ ਕੋਈ ਜ਼ਿਆਦਾ ਵੈਰੀਫਾਈ ਨਹੀਂ ਹੋਇਆ ਹੈਗਾ, ਕਿਉਂਕਿ ਉਹਦੀ ਬਾਡੀ ਹੈ ਜਿਹੜੀ ਹਜੇ ਵੀ ਗੱਡੀ ਦੇ ਵਿੱਚ ਕਾਫੀ ਜ਼ਿਆਦਾ ਫਸੀ ਹੋਈ ਹੈ ਤੇ ਉਹ ਜਦੋਂ ਹੁੰਦਾ ਉਸ ਤੋਂ ਬਾਅਦ ਵੈਰੀਫਾਈ।
ਠੀਕ ਹੈ ਸਰ। ਨਵਾਂਸ਼ਹਿਰ ਤੋਂ ਸੁਖਜਿੰਦਰ ਸੁੱਖਾ ਦੀ ਰਿਪੋਰਟ, Punjab ਟੁਡੇ। ਅਮਰਨਾਥ ਤੇ ਜਾਣ ਵਾਲੇ ਯਾਤਰੀਆਂ ਤੇ ਅਲਗਾਓਵਾਦੀਆਂ ਵੱਲੋਂ ਕੀਤੀ ਜਾਣ ਵਾਲੀ ਪੱਥਰਬਾਜ਼ੀ ਦੇ ਸਬੰਧ 'ਚ ਸ਼ਿਵ ਸੈਨਿਕਾਂ ਵੱਲੋਂ ਇੱਕ ਵੱਖਰਾ ਹੀ ਬਿਆਨ ਦਿੱਤਾ ਗਿਆ ਹੈ। ਅੰਮ੍ਰਿਤਸਰ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼ਿਵ ਸੈਨਾ ਦੇ ਆਗੂਆਂ ਨੇ ਕਿਹਾ ਹੈ ਕਿ ਜੇਕਰ ਅਲਗਾਓਵਾਦੀਆਂ ਵੱਲੋਂ ਇਸ ਵਾਰ ਯਾਤਰੀਆਂ ਤੇ ਕੋਈ ਪੱਥਰਬਾਜ਼ੀ ਕੀਤੀ ਗਈ ਤਾਂ ਸ਼ਿਵ ਸੈਨਾ ਵੱਲੋਂ ਇੱਟ ਦਾ ਜਵਾਬ ਆਪਣੀ ਗੋਲੀ ਨਾਲ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਉਹਨਾਂ ਇਸ ਸੰਬੰਧੀ ਕੇਂਦਰ ਨੂੰ ਵੀ ਸੂਚਿਤ ਕੀਤਾ ਹੈ। ਅੰਮ੍ਰਿਤਸਰ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼ਿਵ ਸੈਨਾ ਦੇ ਸੀਨੀਅਰ ਆਗੂਆਂ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਸ਼ਿਵ ਸੈਨਿਕਾਂ ਨੂੰ ਅਮਰਨਾਥ ਦੀ ਯਾਤਰਾ ਤੇ ਭੇਜ ਦਿੱਤਾ ਹੈ, ਜਿੱਥੇ ਉਹ ਯਾਤਰੀ ਦੀ ਸੁਰੱਖਿਆ ਦਾ ਪੂਰਾ ਖਿਆਲ ਰੱਖਣਗੇ। ਉਹਨਾਂ ਕਿਹਾ ਕਿ ਉਹਨਾਂ ਦੇ ਕੁਝ ਸਾਥੀ ਪਹਿਲਾਂ ਹੀ ਅਮਰਨਾਥ ਵਿਖੇ ਪਹੁੰਚ ਚੁੱਕੇ ਹਨ ਅਤੇ ਕੁਝ ਜਾਣ ਦੀ ਤਿਆਰੀ ਵਿੱਚ ਹਨ।
ਮਹਾਦੇਵ, ਹਰ ਮਹਾਦੇਵ। ਸਾਡੀ ਯਾਤਰਾ 'ਚ ਕਿਸੇ ਨੇ ਵੀ ਪੰਗਾ ਲਿੱਤਾ, ਕੋਈ ਵੀ ਹੋਵੇ, ਕੋਈ ਵੀ ਸਮਝਦਾਰੀ ਦਾ ਬੰਦਾ ਹੋਵੇ, ਜਿਹਨੇ ਸਾਡੇ ਯਾਤਰਾ ਦੇ ਵਿੱਚ ਪੰਗਾ ਲਿੱਤਾ ਇਸ ਵਾਰੀ, ਉਹਨੇ ਜੇ ਪੱਥਰ ਮਾਰਿਆ ਤਾਂ ਅਸੀਂ ਉਹਨੂੰ ਗੋਲੀਆਂ ਮਾਰਾਂਗੇ।
ਬਿਲਕੁਲ ਮਾਰਾਂਗੇ ਗੋਲੀਆਂ। ਮੈਂ ਜੈ ਗੋਪਾਲ ਲਾਲੀ, ਪ੍ਰਮੁੱਖ ਉੱਤਰੀ ਭਾਰਤ, ਸ਼ਿਵ ਸੈਨਾ Punjab.
ਹਾਂਜੀ ਸਰ, ਕਿ ਅਮਰਨਾਥ ਵਾਸਤੇ ਤੁਸੀਂ ਜਾ ਰਹੇ ਹੋ?
ਸਾਡੀ 28 ਤਰੀਕ ਤੋਂ ਜਿਹੜੀ ਅਮਰਨਾਥ ਜੀ ਦੀ ਯਾਤਰਾ ਚਾਲੂ ਹੋਈ ਸੀ, ਅਸੀਂ ਸੈਂਟਰ ਸਰਕਾਰ ਨੂੰ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਸੀ ਕਿ ਜੇ ਇਸ ਵਾਰ ਸਾਡੀ ਯਾਤਰਾ ਦੇ ਵਿੱਚ ਕਿਸੇ ਕਿਸਮ ਦਾ ਵੀ ਕੋਈ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਅਸੀਂ ਉਹਦਾ ਮਾਕੂਲ ਜਵਾਬ ਦੇਵਾਂਗੇ। ਜੇ ਸਾਨੂੰ ਉੱਥੋਂ ਦੇ ਕੱਟੜਪੰਥੀਆਂ ਨੇ ਪੱਥਰ ਮਾਰਨ ਦੀ ਕੋਸ਼ਿਸ਼ ਕੀਤੀ, ਸਾਡੀ ਯਾਤਰਾ 'ਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਤੇ ਅਸੀਂ ਆਪਣੀ ਯਾਤਰਾ ਦੇ ਵਿੱਚ ਆਪਣੇ ਜਥੇ ਭੇਜਾਂਗੇ, ਜਿਹੜੇ ਕਿ ਕੰਟੀਨਿਊਸਲੀ ਸਾਡੇ 28 ਤਰੀਕ ਤੋਂ ਜਾ ਰਹੇ ਨੇ, ਔਰ ਜਿੰਨੀ ਦੇਰ ਯਾਤਰਾ ਚੱਲੇਗੀ ਉਨੀ ਦੇਰ ਸਾਡੇ ਹਥਿਆਰਬੰਦ ਜਥੇ ਜਾਂਦੇ ਰਹਿਣਗੇ। ਅਸੀਂ ਆਪਣੀ ਸੈਲਫ ਡਿਫੈਂਸ ਵਾਲੇ ਹਥਿਆਰ ਨਾਲ ਲੈ ਕੇ ਜਾਵਾਂਗੇ J&K 'ਚ ਯਾਤਰਾ 'ਤੇ, ਔਰ ਰਸਤੇ 'ਚ ਜੇ ਵੀ ਕਿਸੇ ਕਿਸਮ ਦਾ ਕਿਸੇ ਨੇ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਟ ਦਾ ਜਵਾਬ ਗੋਲੀ ਨਾਲ ਦਿੱਤਾ ਜਾਏਗਾ।
ਸਰ, ਜਿਹੜੇ ਤੁਸੀਂ ਹਥਿਆਰ ਲੈ ਕੇ ਜਾ ਰਹੇ ਹੋ, ਕੀ ਲਾਇਸੈਂਸੀ ਹੈ?
ਇਹ ਸਾਡੇ ਹਥਿਆਰ ਲਾਇਸੈਂਸੀ ਹੈ ਜੀ ਗੌਰਮੈਂਟ ਵੱਲੋਂ। ਇਹ ਸਾਡੇ ਕੋਲ ਲਾਇਸੈਂਸ ਆ ਸਰਕਾਰੀ, J&K ਦੀ ਪਰਮਿਸ਼ਨ ਆ ਸਾਡੇ ਕੋਲ ਸਰਕਾਰ ਦੀ।
Bureau report, Punjab today. Punjab ਵਿੱਚ ਪਿਛਲੇ ਦਿਨੀ ਸਿੱਖ ਫਾਰ ਜਸਟਿਸ ਵੱਲੋਂ ਸੂਬੇ ਵਿੱਚ 40 ਥਾਵਾਂ ਤੇ ਇੰਡੀਪੈਂਡੈਂਸ ਰੈਫਰੈਂਡਮ 2020 ਦੇ ਸਿਰਲੇਖ ਹੇਠ ਲਗਾਏ ਗਏ ਪੋਸਟਰਾਂ ਨੇ ਸੂਬੇ ਦੀ ਸਿਆਸਤ ਭਖਾ ਦਿੱਤੀ ਹੈ। Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਜਿੱਥੇ ਖਾਲਿਸਤਾਨ ਪੱਖੀਆਂ ਨੂੰ ਗੈਰ ਸਮਾਜੀ ਅਨਸਰ ਕਰਾਰ ਦਿੰਦਿਆਂ ਉਨ੍ਹਾਂ ਖਿਲਾਫ ਸਖਤੀ ਵਰਤਣ ਦੇ ਹੁਕਮ ਦਿੱਤੇ ਹਨ, ਉੱਥੇ Punjab ਭਾਜਪਾ ਤੋਂ ਬਾਅਦ ਸ਼ਿਵ ਸੈਨਾ ਦੇ ਆਗੂ ਨਿਸ਼ਾਂਤ ਸ਼ਰਮਾ ਨੇ ਵੀ ਮੋਹਾਲੀ 'ਚ ਬੀਤੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪ੍ਰਸ਼ਾਸਨ ਨੇ Punjab 'ਚ ਇਹ ਬੋਰਡ ਨਹੀਂ ਉਤਾਰੇ ਤਾਂ ਖੁਦ ਸ਼ਿਵ ਸੈਨਿਕਾਂ ਵੱਲੋਂ ਇਹ ਕਦਮ ਚੁੱਕਿਆ ਜਾਵੇਗਾ। ਉਹਨਾਂ ਕਿਹਾ ਕਿ ਬੋਰਡ ਲਗਾਉਣ ਵਾਲਿਆਂ ਤੋਂ ਲੈ ਕੇ ਪ੍ਰਿੰਟ ਕਰਨ ਵਾਲਿਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਨਿਸ਼ਾਂਤ ਸ਼ਰਮਾ ਨੇ ਇਸ ਮੌਕੇ ਕਿਹਾ ਕਿ ਖਾਲਿਸਤਾਨ ਕਦੀ ਨਹੀਂ ਬਣੇਗਾ, ਪਰ ਇਸ ਦੇ ਬਾਵਜੂਦ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਉਹੀ ਸੰਸਥਾ ਆ ਜਿਹੜੀ ਕਿ ਵੈਬਸਾਈਟਾਂ ਉੱਪਰ, ਆਪਣੀਆਂ ਸਾਈਟਾਂ ਉੱਪਰ Youth ਨੂੰ ਗੁੰਮਰਾਹ ਕਰਨ ਲਈ ਗਲਤ-ਗਲਤ ਵੀਡੀਓਜ਼, ਸਪੀਚਸ ਜਿਹੜੀਆਂ ਟੈਰਰਿਸਟਾਂ ਦੀਆਂ ਹੈਗੀਆਂ ਨੇ, ਪਾਉਂਦੇ ਰਹਿੰਦੇ ਆ, ਜਿਸ ਦੇ ਨਾਲ Youth ਵੀ ਜਿਹੜਾ ਇਹਨਾਂ ਵੱਲ ਪ੍ਰਭਾਵਿਤ ਹੁੰਦਾ ਆ।
ਅਸੀਂ DGP Punjab ਤੋਂ ਮੰਗ ਕਰਦੇ ਹਾਂ ਕਿ ਜਿਹੜੇ ਆ ਬੋਰਡ ਲੱਗੇ ਆ, ਇੱਕ ਦਿਨ 'ਚ ਤਾਂ ਲੱਗ ਨਹੀਂ ਗਏ, ਜਿੱਥੋਂ ਪ੍ਰਿੰਟ ਹੋਏ ਆ, ਕਿਹਨਾਂ ਨੇ ਇਹਨਾਂ ਦੀ ਮਦਦ ਕੀਤੀ ਆ, ਕਿੱਥੋਂ ਫੰਡਿੰਗ ਹੋਈ ਆ, ਇਹਦੀ ਸਾਰੀ ਇੱਕ SIT ਬਣਾ ਕੇ ਜਾਂਚ ਹੋਣੀ ਚਾਹੀਦੀ ਆ, ਕਿਉਂਕਿ Punjab ਪਹਿਲਾਂ ਹੀ ਕਾਲੇ ਦੌਰ ਦੇ ਵਿੱਚ ਉਤਰਿਆ ਹੋਇਆ, ਗੁਜ਼ਰਿਆ ਜਿਹੜਾ ਸਮਾਂ ਆ ਫਿਰ ਵਾਪਸ ਲਿਆਉਣ ਦੀ ਸਾਜ਼ਿਸ਼ ਕੀਤੀ ਜਾ ਰਹੀ ਆ। ਜਿਹੜਾ ਖਾਲਿਸਤਾਨ ਖਾਲਿਸਤਾਨ ਕਰਦੇ ਕਦੇ ਨਾ ਬਣਨਾ ਆ ਨਾ ਕੋਈ ਗੱਲ ਆ, ਬਿਨਾਂ ਮਤਲਬ ਤੋਂ ਜਿਹੜਾ Punjab ਦਾ ਮਾਹੌਲ ਖਰਾਬ ਕਰਨ ਦੀ ਇਹ ਸਾਜ਼ਿਸ਼ ਕੀਤੀ ਜਾ ਰਹੀ।
ਉਧਰ Punjab ਪੁਲਿਸ ਨੇ ਵੀ ਸਿੱਖ ਜਥੇਬੰਦੀ ਸਿੱਖ ਫਾਰ ਜਸਟਿਸ ਦੇ ਆਗੂ ਗੁਰਪਤਵੰਤ ਸਿੰਘ ਪੰਨੂ ਸਮੇਤ ਪੰਜ ਆਗੂਆਂ ਖਿਲਾਫ ਦੇਸ਼ ਧ੍ਰੋਹ ਅਤੇ ਸਾਜ਼ਿਸ਼ ਰਚਣ ਦੇ ਦੋਸ਼ਾਂ ਤਹਿਤ ਮਾਮਲਾ ਦਰਜ ਕੀਤਾ ਹੈ। ਮੁੱਖ ਮੰਤਰੀ ਨੇ ਪੁਲਿਸ ਨੂੰ ਹਦਾਇਤਾਂ ਕੀਤੀਆਂ ਹਨ ਕਿ ਸੂਬੇ ਦੀ ਅਮਨ ਸ਼ਾਂਤੀ ਵਿੱਚ ਖਲਲ ਪਾਉਣ ਵਾਲੀਆਂ ਸ਼ਕਤੀਆਂ ਤੋਂ ਸੁਚੇਤ ਰਹਿੰਦਿਆਂ ਉਨ੍ਹਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। Bureau report, Punjab today. Sangrur 'ਚ CIA ਨੇ ਚੰਡੀਗੜ੍ਹ ਦੀ ਇੱਕ ਫੈਕਟਰੀ 'ਚ ਬਣੀਆਂ ਨਜਾਇਜ਼ ਸ਼ਰਾਬ ਦੀਆਂ 120 ਪੇਟੀਆਂ ਬਰਾਮਦ ਕੀਤੀਆਂ ਹਨ। ਬਿਨਾਂ ਹੋਲੋਗ੍ਰਾਮ ਅਤੇ ਬਿਨਾਂ ਬੈਚ ਵਾਲੀ ਇਹ ਸ਼ਰਾਬ ਇੱਕ ਕੈਂਟਰ ਵਿੱਚ ਭਰ ਕੇ ਲਿਜਾਈ ਜਾ ਰਹੀ ਸੀ। ਕੈਂਟਰ ਦੇ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹਾਲਾਂਕਿ ਇਸ ਮਾਮਲੇ ਦਾ ਮਾਸਟਰਮਾਈਂਡ ਫਰਾਰ ਦੱਸਿਆ ਜਾ ਰਿਹਾ ਹੈ।
ਕੱਲ੍ਹ ਇੱਕ ਕੈਂਟਰ ਫੜਿਆ ਸੀ ਨਾਕੇ ਦੌਰਾਨ, ਉਹਦੇ ਵਿੱਚ 120 ਡੱਬੇ ਦਾਰੂ, ਦੇਸੀ ਸ਼ਰਾਬ ਜਿਹੜੀ ਆ ਉਹ ਫੜੀ ਆ ਅਸੀਂ, ਮੋਟਾ ਸੰਤਰਾ, ਜੋ ਇਹ ਦਾਰੂ ਜਿਹੜੀ ਹੈ ਚੰਡੀਗੜ੍ਹ ਤੋਂ ਬਣੀ ਹੋਈ ਹੈ। ਪਰ ਇਹ ਜਿਹੜੀ ਦਾਰੂ ਆ, ਇਹਦੇ ਵਿੱਚ ਕੋਈ ਵੀ ਬੈਚ ਨੰਬਰ ਨਹੀਂ ਹੈ, ਕੋਈ ਵੀ ਡੇਟ ਨਹੀਂ ਹੈ। ਜੋ ਇਹਦਾ ਢੱਕਣ ਹੁੰਦਾ, ਢੱਕਣ ਦੇ ਉੱਪਰ ਇਹਦੇ ਹੋਲੋਗ੍ਰਾਮ ਲੱਗਿਆ ਹੁੰਦਾ, ਉਹ ਤੋਂ ਪਤਾ ਲੱਗਦਾ ਵੀ ਇਹ ਕਿਹੜੀ ਚੀਜ਼ ਹੈ, ਕਿੱਥੋਂ ਨਿਕਲੀ ਹੈ। ਇਹਦੇ ਵਿੱਚ ਕੋਈ ਚੀਜ਼ ਇਵੇਂ ਦੀ ਨਹੀਂ ਹੈ ਜਿੱਥੋਂ ਇਹ ਸ਼ੱਕ ਹੈ ਵੀ ਜਿਹੜੀ ਦਾਰੂ ਜਿਹੜੀ ਹੈ ਕਿਸੇ ਕੰਪਨੀ ਜਾਂ ਕਿਸੇ ਮਾਰਕੇ ਦੀ ਨਹੀਂ ਬਣੀ ਹੋਈ, ਇਹ ਕੋਈ ਆਮ ਤਿਆਰ ਕੀਤੀ ਹੋਈ ਦਾਰੂ ਆ। ਇਹਦੇ ਵਿੱਚ ਅਸੀਂ ਡਰਾਈਵਰ ਜਿਹੜਾ ਸੀ ਗੱਡੀ ਦਾ, ਗੁਰਚਰਨ ਸਿੰਘ, ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਪਰ ਜਿਹੜਾ ਇਹਦੇ ਵਿੱਚ ਮੇਨ ਇਹਦਾ ਜਿਹੜਾ ਮਾਸਟਰਮਾਈਂਡ ਸਮਗਲਰ ਜਿਹੜਾ ਸੀਗਾ, ਸਪਲਾਇਰ, ਉਹ ਦਵਿੰਦਰ ਸਿੰਘ ਸਨ of Ranjit Singh Longowal, ਜਿਹੜਾ ਆਪ ਆਪਣੀ ਗੱਡੀ ਨਾਲ ਲੈ ਕੇ ਉੱਥੇ ਚੰਡੀਗੜ੍ਹ ਤੱਕ ਗਿਆ ਸੀਗਾ ਔਰ ਦਾਰੂ ਲੈ ਕੇ ਆਇਆ ਸੀਗਾ ਗੱਡੀ ਅੱਗੇ ਲਾ ਕੇ, ਟਰੱਕ ਦੇ ਅੱਗੇ।
ਅਤੇ ਇਹ ਤੁਹਾਡੇ ਅਸੀਂ TV ਦੇ ਰਾਹੀਂ ਪਬਲਿਕ ਨੂੰ ਔਰ ਪੀਣ ਵਾਲਿਆਂ ਨੂੰ ਵੀ ਜਾਣਕਾਰੀ ਦੇਣੀ ਚਾਹੁੰਦੇ ਹਾਂ ਵੀ ਜਦੋਂ ਤੁਸੀਂ ਦਾਰੂ ਦੀ ਬੋਤਲ ਖਰੀਦਦੇ ਹੋ ਤਾਂ ਤੁਸੀਂ ਇਹ ਤੋਂ ਬੈਚ ਨੰਬਰ, ਇਹਦੀ ਡੇਟ ਜਾਂ ਇਹਦਾ ਹੋਲੋਗ੍ਰਾਮ ਦੇਖੋ ਵੀ ਇਹ ਵਾਕਿਆ ਹੀ ਕਿਸੇ ਕੰਪਨੀ ਦੀ, ਕਿਸੇ ਮਾਰਕੇ ਦੀ ਬਣੀ ਹੋਈ ਹੈ ਕਿ ਕਿਤੇ ਇਹ ਤਾਂ ਨਹੀਂ ਹੈ ਵੀ ਅੱਜ ਕੱਲ੍ਹ ਹੁਣ Punjab ਦੇ ਵਿੱਚ ਜਿਹੜੀ ਸ਼ਰਾਬ ਆ ਉਹ ਥੋੜ੍ਹੀ ਮਹਿੰਗੀ ਆ ਅਤੇ ਨਾਲ ਲੱਗਦੀਆਂ ਸਟੇਟਾਂ ਜਿਵੇਂ Haryana, ਚੰਡੀਗੜ੍ਹ ਹੈ, ਇਹਦੇ ਵਿੱਚ ਸ਼ਰਾਬ ਸਸਤੀ ਹੈ ਅਤੇ ਉਹ ਆਪਾਂ ਨੂੰ ਕੋਈ ਐਵੇਂ ਦਾ ਜ਼ਹਿਰੀਲੀ ਚੀਜ਼ ਬਣਾ ਕੇ ਪਿਆ ਦੇਣ ਜਾਂ ਦੇ ਦੇਣ, ਉਹ ਚੀਜ਼ ਦਾ ਵੀ ਖਿਆਲ ਰੱਖਣ ਦੀ ਲੋੜ ਆ। ਇਹ ਵੀ ਮੈਂ ਰਿਕੁਐਸਟ ਕਰਦਾ ਆਮ ਜਨਤਾ ਨੂੰ, ਅਪੀਲ ਕਰਦਾ ਵੀ ਇਹਦਾ ਧਿਆਨ ਰੱਖਿਆ ਜਾਵੇ।
ਅਤੇ ਇਹ ਜਿੱਥੋਂ ਇਹ ਫੈਕਟਰੀ 'ਚੋਂ ਜਾਂ ਇੰਡਸਟਰੀ ਤੋਂ ਬਣ ਕੇ ਆਉਂਦੀ ਹੈ, ਉੱਥੋਂ ਵੀ ਤੁਸੀਂ ਇਨਵੈਸਟੀਗੇਟ ਕਰੋਗੇ ਵੀ ਉੱਥੋਂ ਬਣੀ ਹੈ ਜਾਂ ਨਹੀਂ?
ਹਾਂਜੀ, ਇਹ ਸਾਡਾ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਇਹਦੇ ਹੁਣ ਇੱਥੇ ਕਿੱਥੋਂ ਬਣੀ ਆ, ਇਹ ਕਿੱਥੋਂ ਚੱਲੀ ਆ, ਇਹ ਚੀਜ਼ ਸਾਰੀ ਅਸੀਂ ਜਿਹੜੀ ਹੈ ਇਹ ਇਨਵੈਸਟੀਗੇਸ਼ਨ ਦੌਰਾਨ ਪਤਾ ਕਰਾਂਗੇ। ਜਿਹੜੇ ਜਿਹੜੇ ਬੰਦੇ ਵੀ ਇਹਦੇ ਵਿੱਚ ਸਾਹਮਣੇ ਆਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਇਹਦੀ ਬੜੀ ਡੂੰਘਾਈ ਨਾਲ ਤਹਿ ਤੱਕ ਇਹਦੀ ਤਫਤੀਸ਼ ਕੀਤੀ ਜਾਵੇਗੀ।
ਓਕੇ।
ਹੁਣ ਤੱਕ ਇੱਕੋ ਬੰਦਾ ਅਰੈਸਟ ਹੋਇਆ ਜੀ?
ਹਾਂਜੀ।
ਉਹ ਅਰੈਸਟ ਕਰ ਲਿਆ ਜਿਹੜਾ
ਅਰੈਸਟ ਕਿੰਨੇ
ਹਾਂਜੀ, ਨਹੀਂ, ਉਹ ਫਰਾਰ ਹੈ ਜੀ,
ਮਾਸਟਰ ਮਾਈਂਡ ਸੀ, ਫਰਾਰ ਸੀਗਾ? ਅੱਛਾ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਹੋਇਆ?
ਉਹ ਫਰਾਰ ਹੈ। ਇਹ ਕਰੀਬ 7 ਬੰਦਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ। ਇੱਕ ਬੰਦਾ ਗ੍ਰਿਫਤਾਰ ਕਰ ਲਿਆ ਸੀ, ਦਵਿੰਦਰ ਸਿੰਘ ਭੱਜਿਆ ਹੋਇਆ, ਬਾਕੀ ਇਹਦੇ ਨਾਲ ਹੋਰ ਬੰਦੇ ਨੇ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, Punjab ਟੁਡੇ। ਨਵਾਂਸ਼ਹਿਰ ਤੋਂ ਆਸਟ੍ਰੇਲੀਆ ਵਿੱਚ ਸਟੂਡੈਂਟ ਵੀਜ਼ੇ 'ਤੇ ਗਏ Punjabi ਨੌਜਵਾਨ ਜਗਬੀਰ ਸਿੰਘ ਦੀ ਲਾਸ਼ ਬੀਤੇ ਦਿਨੀ ਉਸ ਦੇ ਘਰ ਪਹੁੰਚੀ ਤਾਂ ਉਸ ਦੇ ਪਰਿਵਾਰਕ ਮੈਂਬਰਾਂ ਤੇ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ ਅਤੇ ਨਾਲ ਹੀ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਬਜ਼ੁਰਗ ਪਿਤਾ ਸੋਹਣ ਸਿੰਘ ਨੇ ਜਗਬੀਰ ਸਿੰਘ ਦੀ ਚਿਖਾ ਨੂੰ ਅਗਨੀ ਭੇਟ ਕੀਤਾ। ਜਗਬੀਰ ਸਿੰਘ 2014 'ਚ 12ਵੀਂ ਕਲਾਸ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਟੂਡੈਂਟ ਵੀਜ਼ੇ 'ਤੇ ਆਸਟ੍ਰੇਲੀਆ 'ਚ ਮੈਲਬੌਰਨ ਵਿਖੇ ਗਿਆ ਸੀ, ਜਿੱਥੇ ਉਹ ਪੜ੍ਹਾਈ ਦੇ ਨਾਲ-ਨਾਲ ਪਾਰਟ ਟਾਈਮ ਤੇ ਟੈਕਸੀ ਵੀ ਚਲਾਉਂਦਾ ਸੀ। ਪਿਛਲੇ ਦਿਨੀ ਜਗਬੀਰ ਆਪਣੇ ਦੋਸਤਾਂ ਨਾਲ ਘੁੰਮਣ ਲਈ ਗਿਆ ਸੀ, ਪਰ ਉਹ ਘਰ ਵਾਪਸ ਨਹੀਂ ਪਰਤਿਆ। ਪਰਿਵਾਰ ਵਾਲਿਆਂ ਵੱਲੋਂ ਉਸ ਦੀ ਤਲਾਸ਼ ਕੀਤੀ ਗਈ, ਪਰ ਉਹ ਨਹੀਂ ਮਿਲਿਆ। ਫਿਰ ਅਚਾਨਕ ਜਗਬੀਰ ਸਿੰਘ ਦੀ ਲਾਸ਼ ਮੈਲਬਰਨ ਦੇ ਲੈਵਟਨ ਇਲਾਕੇ 'ਚੋਂ ਮਿਲੀ ਹੈ। ਜਗਬੀਰ ਦੀ ਲਾਸ਼ ਮਿਲਣ ਤੋਂ ਬਾਅਦ ਉਸ ਦੀ ਲਾਸ਼ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਉਸ ਨੂੰ ਪਰਿਵਾਰਕ ਮੈਂਬਰਾਂ ਨੂੰ ਭੇਜ ਦਿੱਤਾ ਗਿਆ ਹੈ। ਜਗਬੀਰ ਦੇ ਪਰਿਵਾਰਕ ਮੈਂਬਰਾਂ ਨੇ ਆਸਟ੍ਰੇਲੀਆ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੇ ਕਾਤਲਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ।
ਉਸ 3.5 ਸਾਲ ਪਹਿਲਾਂ ਜਗਵੀਰ ਸਿੰਘ ਸਟੱਡੀ ਬੇਸ 'ਤੇ ਭੇਜਿਆ ਸੀਗਾ ਅਸੀਂ ਆਪਣਾ ਲੜਕਾ, ਤੇ ਸਟੱਡੀ ਵੀ ਪੂਰੀ ਹੋ ਗਈ ਸੀਗੀ ਹੁਣ ਤਾਂ। ਤੇ ਬਸ ਪਤਾ ਨਹੀਂ ਅਚਾਨਕ ਸਾਨੂੰ ਖਬਰ ਮਿਲੀ ਹੈ ਕਿ ਉਹ ਮਤਲਬ ਇਸ ਤਰ੍ਹਾਂ ਇੱਕ ਘੰਟੇ ਦੇ ਵਿੱਚ ਵਿੱਚ ਹੋ ਜਾਂਦਾ ਹੈ। ਤੇ ਜੋ ਵੀ ਹੈਗਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ। ਮੌਤ ਦਾ ਕੋਈ ਕੁਛ ਨਹੀਂ ਪਤਾ ਜੀ, ਬਸ ਉਹ ਯਾਰਾਂ ਦੋਸਤਾਂ ਕੋਲ ਇੱਦਾਂ ਗਿਆ ਸੀਗਾ, ਉੱਥੋਂ ਪਤਾ ਲੱਗਿਆ ਕਿ ਇੱਦਾਂ ਹੋ ਗਿਆ ਬਸ। ਨਹੀਂ ਜੀ, ਕੋਈ ਕਾਰਨ ਨਹੀਂ ਹੈਗਾ, ਬਸ ਇਨਸਾਫ ਮਿਲਣਾ ਚਾਹੀਦਾ ਜੀ, ਜੋ ਵੀ ਹੈਗਾ। ਜੇ ਕੋਈ ਦੋਸ਼ੀ ਹੈਗਾ ਉਹਨੂੰ ਬਸ ਸਜ਼ਾ ਮਿਲਣੀ ਚਾਹੀਦੀ, ਜੇ ਕੋਈ ਹੋਵੇ ਵੀ।
ਸੋ ਅਸੀਂ ਬੇਨਤੀ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਜੋ ਪਰਿਵਾਰ ਨੂੰ ਇਹ ਸਦਮਾ ਲੱਗਾ ਹੈ, ਉਹਨਾਂ ਦੇ ਵਾਸਤੇ ਕੁਝ ਭਾਰਤ ਸਰਕਾਰ ਨੂੰ ਕੁਝ ਉਦੋਂ ਉਪਰਾਲਾ ਕਰਨਾ ਚਾਹੀਦਾ, ਉਹਨਾਂ ਵਾਸਤੇ ਕੁਝ ਕਦਮ ਚੁੱਕਣਾ ਚਾਹੀਦਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਭਾਰਤ ਸਰਕਾਰ ਜੋ ਸਾਡੇ ਵਿਦੇਸ਼ ਮੰਤਰਾਲਾ ਹੈ, ਉਹ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ, ਜ਼ਰੂਰ ਕੁਝ ਉਹਨਾਂ ਨੂੰ ਦੀ ਪੂਰਤੀ ਕੀਤੀ ਜਾਵੇ ਜੀ।
ਨਵਾਂ ਸ਼ਹਿਰ ਤੋਂ ਸੁਖਜਿੰਦਰ ਸਿੰਘ ਸੁੱਖਾ ਦੀ ਰਿਪੋਰਟ, Punjab ਟੁਡੇ। ਰੋਪੜ 'ਚ ਆਂਗਣਵਾੜੀ ਵਰਕਰਾਂ ਦੀ ਲਾਪਰਵਾਹੀ ਦੇ ਚਲਦੇ ਇੱਕ 4 ਸਾਲਾਂ ਦੀ ਬੱਚੀ ਨੇ ਦਵਾਈ ਨਿਗਲ ਲਈ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਬੱਚੀ ਦੇ ਮਾਤਾ-ਪਿਤਾ ਨੇ ਆਂਗਣਵਾੜੀ ਵਰਕਰਾਂ ਦੇ ਖਿਲਾਫ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ, ਜਿਸ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ। ਬੱਚੀ ਦੇ ਪਿਤਾ ਅਕੀਲ ਅਹਿਮਦ ਮੁਤਾਬਕ ਬੱਚੀ ਆਂਗਣਵਾੜੀ ਤੋਂ ਘਰ ਆ ਕੇ ਸੌਂ ਗਈ। ਕੁਝ ਦੇਰ ਬਾਅਦ ਉਸ ਨੂੰ ਉਲਟੀਆਂ ਆਉਣ ਲੱਗੀਆਂ। ਉਲਟੀਆਂ ਵਿੱਚੋਂ ਗੋਲੀਆਂ ਵੀ ਮਿਲੀਆਂ। ਜਦੋਂ ਅਕੀਲ ਨੇ ਬੱਚੀ ਤੋਂ ਪੁੱਛਿਆ ਕਿ ਇਹ ਦਵਾਈ ਉਸਨੇ ਕਿੱਥੇ ਖਾਧੀ ਹੈ, ਤਾਂ ਉਸਨੇ ਕਿਹਾ ਕਿ ਆਂਗਣਵਾੜੀ ਵਿੱਚ। ਬੱਚੀ ਨੂੰ ਤੁਰੰਤ ਹਸਪਤਾਲ 'ਚ ਲਿਜਾਇਆ ਗਿਆ, ਜਿੱਥੋਂ ਡਾਕਟਰਾਂ ਨੇ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ। ਪੀਜੀਆਈ ਜਾਂਦੇ ਸਮੇਂ ਰਸਤੇ 'ਚ ਬੱਚੀ ਨੇ ਦਮ ਤੋੜ ਦਿੱਤਾ। ਬੱਚੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਬੱਚੀ ਦੀ ਮੌਤ ਆਂਗਣਵਾੜੀ ਵਰਕਰਾਂ ਦੀ ਅਣਗਹਿਲੀ ਕਾਰਨ ਹੋਈ ਹੈ ਅਤੇ ਉਹਨਾਂ ਨੂੰ ਇਸ ਮਾਮਲੇ ਵਿੱਚ ਇਨਸਾਫ ਚਾਹੀਦਾ ਹੈ।
हुआ था?
असराना नाम है जी उसका, मेरा नाम अकील अहमद है, मैं उसका पापा।
अच्छा।
वो आंगनबाड़ी में पढ़ने जाती थी जी। 12 बजे छुट्टी जब आई, घर आई तो वो घर आके सो गई। जो कि जब उठी तो उसको लिए उल्टी आई, उल्टी में गोली निकली। वो कह रही थी, मैंने पूछा बेटी कहाँ खाई है? कह रही मैंने आंगनबाड़ी में खाई है ये गोली।
अच्छा, तो उसके बाद क्या हुआ? आप कहाँ गए, कहाँ क्या हुआ?
तो उसके बाद मैं दवाई दिलवा के भी वो डॉक्टर के पास ले गई मेरी घरवाली, मैं तो काम पे था जी। जब ज़्यादा हालत ख़राब हो गई फिर वो सिविल अस्पताल ले गए, उन्होंने दवाई लिख के दे दी। वहाँ जाने के बाद फिर वहाँ भी कोई आराम नहीं मिला, फिर मैं परमाल के ले गया जी। परमाल उन्होंने आज पीजीआई रेफर कर दिया जी। पीजीआई रेफर उन्होंने मृत्यु घोषित कर दिया जी वहाँ पे।
अच्छा, अब आपको क्या लग रहा है कि कैसे लड़की की, आपकी बेटी की मौत हुई और अब अभी आप क्या शिकायत दर्ज करवा रहे हो पुलिस के पास?
मैं तो चाह रहा हूँ ये मुझे इंसाफ मिलना चाहिए।
तो किसकी वजह से, आपको क्या लग रहा है किसकी वजह से लड़की की डेथ हुई है, क्या है?
लड़की तो आंगनबाड़ी की लापरवाही की वजह से डेथ हुई है उसकी, उनकी लापरवाही की लापरवाही।
अच्छा, तो अभी आप उनके खिलाफ जो कंप्लेंट कर रहे हैं पुलिस में?
हाँ जी।
ठीक।
ਇਹ ਸਾਡੇ ਕੋਲ ਇੱਕ ਸ਼ਿਕਾਇਤ ਆਈ ਹੈ ਅਕੀਲ ਅਹਿਮਦ ਸਨ of Ali Ahmad ਦੀ ਕਿ ਉਹਦੀ ਇੱਕ 4 ਸਾਲਾਂ ਦੀ ਲੜਕੀ ਹੈ ਅਸਰਾਨਾ, ਉਹ ਛੋਟੀ ਹਵੇਲੀ ਆਂਗਣਵਾੜੀ ਸਕੂਲੇ ਪੜ੍ਹਦੀ ਸੀਗੀ। ਮਿਤੀ 4/7/2017 ਨੂੰ ਉਹ ਸਕੂਲੇ ਗਈ ਹੈ। ਉਹਨਾਂ ਉੱਥੇ ਕੋਈ ਜਿਹੜੀ ਬੱਚਿਆਂ ਨੂੰ ਆਪਾਂ ਦਵਾਈ ਗੋਲੀਆਂ ਰੱਖੀਆਂ ਹੁੰਦੀਆਂ ਕੁਨੈਨ ਵਗੈਰਾ ਦੇਣ ਦੀਆਂ, ਉਹ ਕੁੜੀ ਨੇ ਜ਼ਿਆਦਾ ਖਾ ਲਈਆਂ। ਉਹ ਜ਼ਿਆਦਾ ਖਾਣੇ ਤੋਂ ਬਾਅਦ ਉਹ ਕੁੜੀ ਨੂੰ ਦਾਖਲ ਕਰਾਤਾ ਪਰਮਾਰ ਹਸਪੀਟਲ। ਪਰਮਾਰ ਤੋਂ ਉਹਨੂੰ ਅੱਜ ਇੱਥੇ ਰੈਫਰ ਕਰਦਾ ਸੀ ਪੀਜੀ, ਜਿਹਦੀ ਉੱਥੇ ਰਸਤੇ ਵਿੱਚ ਜਾਂਦੇ ਡੈਥ ਹੋ ਗਈ ਹੈ। ਤੇ ਸਾਡੇ ਕੋਲ ਦਰਖਾਸਤ ਆ ਗਈ ਹੈ ਕੁੜੀ ਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿੱਦਾਂ ਦੀ ਕਾਰਵਾਈ ਹੋਈ, ਉੱਦਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤੇ ਸਰ, ਕਿਆ ਤੁਹਾਨੂੰ ਲੱਗਦਾ ਇਹਦੇ 'ਚ ਕੋਈ ਲਾਪਰਵਾਹੀ ਹੋਈ ਹੈ ਕਿਸੇ ਦੀ?
ਇਹ ਦੇਖੋ, ਇਹ ਕੁਛ ਨਹੀਂ ਕਹਿ ਸਕਦੇ, ਇਹ ਪੜਤਾਲ ਚੱਲਦੀ, ਪੜਤਾਲ ਤੋਂ ਬਾਅਦ ਜਦੋਂ ਦੀ ਕਾਰਵਾਈ ਕਰਾਂਗੇ ਜਿਹਦੇ ਖਿਲਾਫ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, Punjab ਟੁਡੇ।